ਜਨਮ ਦਿਨ ਦੇ ਬਾਰੇ ਦਾ ਡੇਟਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ। ਜਮਰੇ ਭਰੇ ਇਮਾਮ ਦੇ ਨਾਲ ਉਸ ਵਿਛੜੀ ਰੂਹ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਉਹ ਜਨਮ ਦਿਨ ਦੇ ਉੱਤੇ ਜਨਾ ਤਾਂ ਥੋੜਾ ਮਾਨਵਤਾ ਆਪ ਹੀ ਹੁੰਦਾ ਸਾਡੇ ਲਈ 29 ਮਈ 1911 ਦੋਨੋਂ ਦਿਨ ਹੀ ਬੜੇ ਭਾਵੁਕ ਹੁੰਦੇ ਨੇ ਸ਼ਰਧਾਂਜਲੀ ਕਰਨ ਵਾਲੇ ਲਈ। ਅਪਰਾੰਥੀ ਦੇ ਚਾਹੌਣ ਵਾਲੇ ਚਾਹੁੰਦੇ ਨੇ ਵੀ ਇਹੋ ਰਾਸਤਰੀ ਨੂੰ ਮੂਰਤ ਕੀਤਾ ਜਾਵੇ ਇਕੱਠੇ ਹੋ ਕੇ ਉਹਨੂੰ ਯਾਦ ਕੀਤਾ ਜਾਵੇ ਤਾਂ ਇੱਕ ਉਹਨੂੰ ਇੱਕ ਸੱਚੀ ਸਰਨਾਵੀ ਹੋ ਜਾਂਦੀ ਹੈ ਔਰ ਇਸ ਦਿਨ ਦੇ ਉੱਤੇ ਮੈਡੀਕਲ ਕੈਂਪਸ ਬਲੱਡ ਕੈਂਪ ਜੋ ਕਿਸੇ ਲੋੜਵੰਦ ਦੇ ਸਮੇਂ ਸਰ ਮੌਕੇ ਦੇ ਕੰਮ ਆ ਜਾਂਣਾ ਇਹ ਵੀ ਉਸ ਦੀ ਵਿਛੜੀ ਹੋਈ ਰੂਹ ਨੂੰ ਸੱਚੀ ਸਰਨਾਵੀ ਹੋ ਜਾਂਦਾ ਜਿੰਦੂ ਤੱਕ ਪੀਪੀ ਦਾ ਸੰਬੰਧ ਪੀਪੀ ਦਾ ਫਾਪਾ ਬੜੇ ਚਿਰ ਦਾ ਅਨਾਨ ਕੀਤਾ ਹੋਇਆ ਸੀ 11 ਜੂਨ ਨੂੰ ਉਹਦੇ ਵਰਤ ਦੇ ਉੱਤੇ ਆਪਾਂ ਉਡੀਕ ਐਲਬਮ ਤੇ ਗਾਣਿਆਂ ਦੀ ਕਰਾਂਗੇ ਤਾਂ ਉਹ ਤੁਹਾਡੇ ਸਾਹਮਣੇ ਅੰਮੀਦ ਹੋ ਚੁੱਕੀ ਹੈ ਬੜਾ ਪਰਮਾਹੰਦਾਰਾ ਉਹਦੇ ਭੈਣ ਭਰਾਵਾਂ ਦਾ ਉਹਦੇ ਚੌਂਣ ਵਾਲਿਆਂ ਦਾ ਮਿਲ ਗਿਆ ਤੇ ਹਮੇਸ਼ਾ ਦੀ ਤਰ੍ਹਾਂ ਉਡੀਕ ਜਿਦਾ ਆਪਾਂ ਨੂੰ ਕਿਤੇ ਸ਼ੰਕਾਰ ਰਹਿ ਹੀ ਨਹੀਂ ਬਿਤੇਰੇ ਉਹ ਕੁਛ ਨਹੀਂ ਹੈ ਬਿਤੇਰੇ ਡਾਊਨ ਵੀ ਜਾ ਸਕਦਾ ਇਹ ਚੱਪ ਜਾ ਸਕਦਾ ਵੀ ਉਹ ਤਾਂ ਜੋ ਸਿੱਧੂ ਦਾ ਸੁਭਾਅ ਹੈ ਜੋ ਉਹਦੇ ਚੌਂਣ ਵਾਲਿਆਂ ਦਾ ਸੁਭਾਅ ਹੈ ਉਹ ਉਸੇ ਤਰ੍ਹਾਂ ਪਹਿਲੀ ਵਾਰ ਤੂਫਾਨ ਦੇ ਵਿੱਚ ਉਹਨੇ ਰਹਿਣਾ ਹੈ ਅਗਲੀ ਗੱਲ ਜਿਹੜੀ ਕੁਕੀ ਡਾਕੂਮੈਂਟਰੀ ਦੀ ਗੱਲ ਕਰਦੇ ਹਾਂ ਡਾਕੂਮੈਂਟਰੀ ਦੀ ਗੱਲ ਮੈਂ ਆਪਣੇ ਪਰਿਵਾਰ ਜਿਹੜੇ ਆ ਤੁਸੀਂ ਸਾਰੇ ਖੜੇ ਹੋ ਤੁਹਾਡੇ ਕੋਲ ਇਹ ਗੱਲ ਕਲੀਅਰ ਕਰਨੀ ਚਾਹੁੰਦਾ ਵੀ ਤੁਹਾਡੇ ਮਨਾਂ ਦੇ ਵਿੱਚ ਤੁਹਾਨੂੰ ਸੱਚ ਦਾ ਪਤਾ ਹੋਣਾ ਚਾਹੀਦਾ ਸੱਚ ਕੋਈ ਡਾਕੂਮੈਂਟਰੀ ਨਹੀਂ ਦਿਖਾ ਸਕਦੀ ਕਿਉਂਕਿ ਜੇ ਡਾਕੂਮੈਂਟਰੀ ਨੇ ਸੱਚ ਦਿਖਾਉਣਾ ਹੁੰਦਾ ਤਾਂ ਉਹਨਾਂ ਨੂੰ ਦੋਸ਼ੀਆਂ ਨਾਲ ਇੰਟਰਵਿਊ ਕਰਨੇ ਚਾਹੀਦੇ ਜੇ ਵਾਕਈ ਉਹਨਾਂ ਦੇ ਕੋਲੇ ਕਿਸੇ ਬੁੱਕ ਲਿਖਣ ਵਾਲੇ ਕੋਲੇ ਜੇ ਕਿਸੇ ਡਾਕੂਮੈਂਟਰੀ ਬਣਾਉਣ ਕੋਲੇ ਇੰਨਾ ਵੱਡਾ ਸੱਚ ਹੈ ਤਾਂ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਕਿਉਂ ਦਿਖਾਇਆ ਜਾਂਦਾ ਅਦਾਲਤ ਦੇ ਅੱਗੇ ਜਿਹੜੀ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਕਿਉਂ ਨਹੀਂ ਦਿਖਾਈ ਜਾਂਦੀ ਇਹ ਚੀਜ਼ ਕੀ ਸੱਚਾ ਚੀਜ਼ ਹੈ ਜਦੋਂ ਗੱਲ ਇਨਵੈਸਟੀਗੇਸ਼ਨ ਦੀ ਆਉਂਦੀ ਹੈ ਤਾਂ ਕੋਈ ਪੱਖ ਸਾਹਮਣੇ ਨਹੀਂ ਆਉਂਦਾ ਜਦੋਂ ਗੱਲ ਵਪਾਰਕ ਦੀ ਆਉਂਦੀ ਹੈ ਜਾਂ ਜਦੋਂ ਕੋਈ ਲਿਖੀ ਬਨਾਸਿਆਂ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਸਾਰੇ ਸਿੱਧੂ ਨੂੰ ਯਾਦ ਕਰਦੇ ਹੋ ਪਾਏ ਕੀ ਗੱਲ ਬਣੀ ਜੇ ਤੁਹਾਡੇ ਕੋਲੇ ਵਾਕਈ ਕੋਈ ਸੱਚਾ ਸੀ ਚਾਹੁੰਦੇ ਆ ਉਹਦੀ ਜਾਣਕਾਰੀ ਸਾਡੀ ਸਿਸਟਮ ਦਿੱਤੀ ਜਾਵੇ ਸਾਡੀ ਚਲਾਣ ਦੇ ਵਿੱਚ ਤੁਹਾਡੀ ਜਾਣਕਾਰੀ ਨੂੰ ਨਾਲ ਉਹਦੇ ਅਟੈਚ ਕੀਤਾ ਜਾਵੇ ਤਾਂ ਜੋ ਉਹਦੇ ਵਿਚਾਰ ਹੋ ਕੇ ਦੋਸ਼ੀਆਂ ਨੂੰ ਅਸੀਂ ਸਜ਼ਾ ਦੇ ਸਕੀਏ ਤੇ ਜਿਹੜਾ ਕੇਵਲ ਤੇ ਕੇਵਲ ਤੁਹਾਡਾ ਸੋਸ਼ਲ ਮੀਡੀਆ ਦੇ ਜਾਦ ਕਰਨ ਦਾ ਮਕਸਦ ਕੀ ਹੈ ਕੇਵਲ ਤੇ ਕੇਵਲ ਉਹਨੂੰ ਵਪਾਰਕ ਵਰਤੋਂ ਉਹਦੀ ਠੇਨ ਨੂੰ ਇੱਕ ਉਹਦੀ ਮਸ਼ਹੂਰਪਣ ਨੂੰ ਵਰਤਣਾ ਔਰ ਚਲੇ ਇਥੋਂ ਤੱਕ ਇਹਨਾਂ ਡਾਕੂਮੈਂਟਸ ਨੂੰ ਕੀਤੇ ਨੇ ਅਸੀਂ ਮੰਨ ਲਿਓਗਾ ਰਾਤ ਦਾ ਵਾਜਾ ਕਰਕਾਇਆ ਅਗਲੀ ਗੱਲ ਮੈਂ ਅਸੀਂ ਉਹਨਾਂ ਨੂੰ ਕਿਹਾ ਉਹਨਾਂ ਨੇ ਸਾਨੂੰ ਠੀਕ ਹੈ ਇਹ ਸਾਰਾ ਮਨਜੋਗ ਅਦਾਲਤ ਦਾ ਵਿਸ਼ਾ ਦਾ ਮੈਂ ਇਸ ਬਿਜਲੀ ਦੀ ਕਮਿਨੀ ਲੜਾਈ ਹੈ ਉਹ ਮੈਂ ਲੜਦਾ ਰਹੂੰਗਾ ਇਸੇ ਰੂਪ ਵਿੱਚ ਹਰ ਤਾਈ ਤਾਂ ਮੈਂ ਮੀਡੀਆ ਰੱਖਦੇ ਅੰਕੇ ਜਿਹੜਾ ਸੀਸੀਟੀਵੀ ਫੋਟੋ ਜਿਹੜੀ ਨਵੀਂ ਜਾਰੀ ਕੀਤੀ ਹੈ ਵਿੱਚ ਸਿੱਧੂ ਦੇ ਨਾਲ ਪੁਲਿਸੀ ਖੜਾ ਹੈ 25 26 ਦੀ ਇਹ ਲੱਗਦਾ ਨਹੀਂ ਕਿ ਕੇਸ ਖਰਾਬ ਕਰਨ ਦੀ ਕੋਸ਼ਿਸ਼ ਹੈ ਜੀ ਬਿਲਕੁਲ ਜੀ ਮੈਂ ਉਹੀ ਗੱਲ ਕਰਦਾ ਜੇ ਇਹ ਉਹਨਾਂ ਦੇ ਮਾਮਲੇ ਵਿੱਚ ਮੈਂ ਮੈਂ ਪਹਿਲਾਂ ਇਹ ਖਰਸ਼ਾ ਕੀ ਜाहिर ਕੀਤਾ ਸੀ ਇਹੀ ਕਿ ਤਾਸੀਬੀ ਜੇ ਸਾਡੀ ਇਨਵੈਸਟੀਗੇਸ਼ਨ ਜਿੰਨੀ ਵੀ ਪੁਲਿਸ ਨੇ ਕੀਤੀ ਹੈ ਉਹਨੂੰ ਲੀਹੋਂ ਲਾਉਣ ਦੀਆਂ ਗੱਲਾਂ ਕਰਨਗੇ ਬੜਾ ਨਾਜ਼ੁਕ ਸਮਾਂ ਸਾਡੇ ਕੇਸ ਦਾ ਦੋ ਗਵਾਹ ਜਿਹੜੇ ਉਹਦੇ ਨਾਲ ਬੈਠੇ ਭੁਗਤ ਚੁੱਕੇ ਤੀਜੀ ਮੇਰੀ ਗਵਾਹੀ ਸਟਾਰਟ ਹੋਣ ਵਾਲੀ ਹੈ ਤਾ ਉਹ ਇਹਨਾਂ ਨੇ ਮੌਕੇ ਤੇ ਆ ਕੇ ਇਹੀ ਸਮਾਂ ਚੋਂ ਸੁਣਿਆ ਵੀ ਨੂ ਰੀਲீஸ் ਕਰਨ ਦਾ ਤੇ ਸਾਡੇ ਟ੍ਰਾਇਲ ਨੂੰ ਜਿਹੜਾ ਵਿਸਲੀਅਰ ਕਰਨਾ ਚਾਹੁੰਦੇ ਆ ਉਸ ਗੱਲ ਤੋਂ ਸਾਡਾ ਧਿਆਨ ਲਾਂਭੇ ਕਰਨਾ ਚਾਹੁੰਦੇ ਆ ਔਰ ਇਹਨਾਂ ਦਾ ਕੋਈ ਮਕਸਦ ਨਹੀਂ ਹੈ ਨਾਲ ਬੈਠੇ ਜਿਹੜੇ ਧੋਖਾ ਕਰ ਗਏ ਉਹਨਾਂ ਦੇ ਲਈ ਕੀ ਦਗਾਤਾ ਜੂਝ ਦੱਸਿਆ ਉਹਨਾਂ ਨੂੰ ਕੀ ਕਹਿਣਾ ਚਾਹੂੰਗਾ ਇਸ ਲਈ ਬਿਲਕੁਲ ਮੇਰੇ ਮੇਰਾ ਨਾ ਜਿੱਤ ਵੀ ਸਾਰਾ ਮੇਰਾ ਪਰਿਵਾਰ ਖੜੇ ਹੋ ਜਿੰਨਾ ਤਬਾਹ ਸੁਭੂ ਦਾ ਦੁਨੀਆ ਤੋਂ ਜਾਣ ਤੋਂ ਪਹਿਲਾਂ ਉਹਦੇ ਦਿਮਾਗ ਦੇ ਉੱਤੇ ਸੀ ਕਦੇ-ਕਦੇ ਮੈਨੂੰ ਇਹ ਗੱਲ ਪੁੱਛ ਲੈਂਦਾ ਸੀ ਕਿ ਪੁੱਤ ਤੇਰੇ ਕੋਲੇ ਸਾਰਾ ਕੁਝ ਹੈ ਤੇਰੇ ਕੋਲੇ ਮਸ਼ਹੂਰੀ ਹੈ ਤੇਰੇ ਕੋਲੇ ਪੈਸਾ ਹੈ ਤੇਰਾ ਇੰਨਾ ਅੱਛਾ ਪਰਿਵਾਰ ਹੈ ਇੰਨੇ ਇੱਥੇ ਰਿਸ਼ਤੇਦਾਰ ਹੈ ਤੇਰੇ ਦਿਮਾਗ ਤੇ ਵਜਨ ਕਿਸ ਗੱਲ ਦਾ ਹੈ ਪਰ ਮੈਂ ਉਦੋਂ ਦੀ ਸਮਝ ਥੇ ਇਸ ਗੱਲ ਨੂੰ ਮੈਨੂੰ ਹੁਣ ਪਤਾ ਲੱਗਦਾ ਕਿਸ ਗੱਲ ਦਾ ਦਬਾ ਹੈ ਨਹੀਂ ਕੰਦਾ ਮੈਨੂੰ ਲੋਚਣ ਵਾਸਤੇ ਐ ਚਿੰਬੜੇ ਹੋਏ ਨੇ ਆਪੇ-ਆਪੇ ਸਿਓ ਕਿਸੇ ਨੇ ਕਿਸੇ ਨੇ ਸਾਡੇ ਪਾਸਪੋਰਟ ਚੁੱਕਲੇ ਕਿਸੇ ਨੇ ਸਾਡੇ ਫੋਨ ਚੁੱਕਲੇ ਕਿਸੇ ਨੇ ਸਾਡਾ ਕੋਈ ਵੀ ਵੀਡੀਓ ਜਾਂ ਰਿਕਾਰਡ ਪਾਤੀ ਚਾਰ ਸ਼ਪੀਰੋਂ ਘੇਰਿਆ ਹੋਇਆ ਫਿਰੰਤੂ ਮੈਂ ਤੁਹਾਨੂੰ ਨਾ ਵਾਦਾ ਕਰਦਾ ਮੈਂ ਕਦੇ ਹਿੰਮਤ ਹਾਰ ਕੇ ਨਹੀਂ ਬੈਠੂਗਾ ਇਹਨਾਂ ਦੋਸਤਾਂ ਦੇ ਨਾਲ ਮੈਂ ਇਹ ਲੜਾਈ ਨੂੰ ਆਖਰੀ ਧਰਨ ਤੱਕ ਲੈ ਕੇ ਜਾਊਂਗਾ ਮਹਿਮਾਨ ਜੋ ਕੋਟ ਦਾ ਭਾਰਤ ਦੇ ਸੰਵਿਧਾਨ ਦਾ ਜਿੰਨਾ ਕਿ ਮੈਨੂੰ ਹੱਕ ਦਿੰਦਾ ਹੈ ਉਹਦਾ ਫਾਇਦਾ ਲੈਂਦਾ ਹੋਇਆ ਮਾਂ ਜੋ ਅਦਾਲਤ ਤੋਂ ਅਪਰਵਾਹ ਜਾਂਦਾ ਹਾਂ ਬਪੂ ਤੇਰੇ ਕੋਲੇ ਕਾਗਜ਼ ਦਾ ਕੀ ਜ਼ਿਕਰ ਕਰਿਆ ਗਿਆ ਗਾਣੇ ਦੇ ਵਿੱਚ ਕਿਉਂ ਹੋਇਆ ਇੰਨਾ ਸੰਘ ਕਰਿਆ ਗਿਆ ਕਿ ਬਾਈ ਨੂੰ ਵੀ ਉਹ ਗਾਣੇ ਦੇ ਵਿੱਚ ਵੀ ਬਾਈ ਨੇ ਜ਼ਿਕਰ ਕਰਿਆ ਵੀ ਕਈ ਕਲਾਕਾਰ ਸਾਹਮਣੇ ਹੈ ਜੀ ਤੁਹਾਡੇ ਜਦੋਂ ਜਿਹੜੇ ਦੇ ਸ਼ੋਅ ਤੋਂ ਪਹਿਲਾਂ ਕੀ ਹਫ਼ਤਾ ਪਹਿਲਾਂ ਸੜਕ ਤੇ ਪਰਚਾ ਨਹੀਂ ਕੀਤਾ ਗਿਆ ਜਦੋਂ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਮੌਕੇ 'ਤੇ ਆ ਕੇ ਮਿਲਦਾ ਮੈਂ ਜਾ ਕੇ ਐਸਐਸਪੀ ਸਾਹਿਬ ਨੂੰ ਮਿਲਦਾ ਵੀ ਤੁਸੀਂ ਸਾਨੂੰ ਗ੍ਰਿਫਤਾਰ ਕਰ ਲਓ ਜਦੋਂ ਪਰਚਾ ਦਿੱਤਾ ਗ੍ਰਿਫਤਾਰ ਕਰਨਾ ਨਹੀਂ ਫਤਿਹ ਤੇ ਚੜ੍ਹ ਨਹੀਂ ਦੇਣਾ ਇੱਕ ਕਲਾਕਾਰ ਫਤਿਹ ਕਿੱਧਰ ਜਾਊਗਾ ਇਹ ਅਸੀਂ ਬਣਾ ਕੇ ਫੜਕੇ ਸਾਨੂੰ ਜੇਲ੍ਹ 'ਚ ਦੇ ਦਿਓ ਤੇ ਨਹੀਂ ਐਵੇਂ ਪਰਚੇ ਕਰਦਾ ਜੀ ਬਣਦਾ ਤੇ ਉਸ ਤੋਂ ਐਫਆਈਆਰ ਤਾਂ ਬਣਿਆ ਕੀ ਉਸ ਤੋਂ ਬਾਅਦ ਇਨਕੁਆਇਰੀ ਤੋਂ ਬਾਅਦ ਮਾਈਲ ਕਰਤਾ ਜਿਹਦੇ ਆਮ ਆਦਮੀ ਦੀ ਸਰਕਾਰ ਬਣੀ ਹੈ ਉਸੇ ਦਿਨੀ ਮਾਨ ਸਰ ਮੰਤਰੀ ਨੇ ਕਹਿੰਦਾ ਹੀ ਖੋਲੋ ਫਾਈਲ ਮੈਂ ਡੀਐਸਪੀ ਦੀ ਇਨਕੁਆਰੀ ਕਰਾ ਕੇ ਫਾਈਲ ਕਰਾ ਕੇ ਪੈਣ ਹੋ ਗਏ ਸੀ ਤਾਂ ਮੈਨੂੰ ਦੁਬਾਰਾ ਫੇਰ ਸਾਡੀ ਐਸਐਚਓ ਕਹਿੰਦੀ ਨਹੀਂ ਜੀ ਉੱਤੇ ਤਾਂ ਚਲਾਣ ਦੇਵਾਂਗੇ ਇਹ ਤਾਂ ਸਿਆਸੀ ਪਰਚੇ ਸੀ ਛੁੱਕ ਰਹਿਣਾਂ ਲੋਕਾਂ ਨੂੰ ਛੁੱਕਦਾ ਸਾਹ ਆ ਗਿਆ ਇਹਨਾਂ ਨੇ ਮੇਰਾ ਪੁੱਤ ਦੁਨੀਆ ਤੋਂ ਤੋਰਤਾ ਇਹਨਾਂ ਦਾ ਮੈਂ ਧੰਨਵਾਦ ਕਰਦਾ ਚਲੋ ਅਸੀਂ ਤਾਂ ਓਖੇ ਛੋਕੇ ਰੋਫ ਛੋਕੇ ਟਾਈਮ ਪਾਸ ਕਰ ਲਾਂਗੇ ਔਰ ਇਹਨਾਂ ਦੀ ਵੰਸ਼ਾ ਪੂਰੀ ਹੋ ਗਈ। ਬਾਕੀ ਗਾਣੇ ਦੀ ਗੱਲਤੀ ਹੈ। ਪਈਏ ਜੇ ਹੋਰ। ਥਾਣੇ ਬਥੇਰੇ ਆਉਣਗੇ। ਥਾਣੇ ਬਥੇਰੇ ਹੋਣਗੇ ਹਲ ਤੱਕ ਉਹਦਾ ਕੋਟੇ ਹੀ ਨਹੀਂ ਮੁੱਕ ਰਿਹਾ ਸਰ। ਅਜਾ ਕਾਫੀ ਬਿਆਜ। ਮੋਟੇ ਦੀ ਡਾਕੂਮੈਂਟਰੀ ਦੇ ਵਿੱਚ ਉਹ ਬੰਦੇ ਵੀ ਬੈਠੇ ਨੇ ਜਿਹੜੇ ਸਿੱਧੂ ਦੇ ਨਾਲ ਸੀ ਚਾਹ ਪੀਂਦੇ ਰਹੇ ਤੇ ਸੋਕੇ ਨਾਲ ਵੀ ਬਾਰੂ ਡਾਕੂਮੈਂਟ ਦੇ ਵਿੱਚ ਪੂਰਾ ਖੁੱਲ ਕੇ ਬੋਲ ਰਹੇ ਨੇ। ਉਹਨਾਂ ਨੂੰ ਕੀ ਕਰਾਉਣਾ? ਬਿਲਕੁਲ ਇਹ ਸੇ ਜਲਦਾ ਹੀ ਹੈ ਨਾ। ਇਹ ਦੋਖੇ ਇਸੇ ਗੱਲ ਦਾ ਹੀ ਹੈ। ਕਰ ਕੀ ਸਕਦੇ ਆਪਾਂ? ਤੁਹਾਡਾ ਮਨ ਖੜੇ-ਖੜੇ ਨਾਲ ਬਦਲ ਜੇ। ਅੱਜ ਮੇਰੇ ਹੱਕ ਚੋਰੀ ਅਕਚੂਅਲੀ ਬੰਦੇ ਐ। ਆਹ ਜੇ ਤੁਹਾਨੂੰ ਮਿਲ ਗਿਆ ਆਪਾਂ ਜੀ ਖੜ ਸਕਦੇ ਆਹ ਨਹੀਂ ਕਰ ਸਕਦੇ ਕਰ ਰਹੇ ਆ